ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਇਸ ਦੇ ਨਾਲ ਫਿਰ ਤੁਹਾਨੂੰ ਕਿਹੜੇ ਫਲ ਮਿਲਣਗੇ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਪਰਮਾਤਮਾ ਜੀ ਦੀ ਕਿੰਨੀ ਕਿਰਪਾ ਤੁਹਾਡੇ ਤੇ ਬਣ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਇੱਕ ਵੀਰ ਨੇ, ਇੱਕ ਸਰੀਰ ਨੇ ਸੰਤ ਮਹਾਂਪੁਰਖਾਂ ਦੇ ਕੋਲ ਜਿਹੜਾ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਪੁੱਛਦਾ ਹੈ ਕਿ ਸੰਤ ਮਹਾਂਪੁਰਸ਼ ਜੀ, ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਧਰਤੀ ਨਾਲ ਮੱਥਾ ਲਾਉਂਦੇ ਹਾਂ, ਤਾਂ ਇਸ ਦਾ ਸਾਨੂੰ ਕੀ ਫਲ ਮਿਲਦਾ ਹੈ? ਇਹ ਮੱਥਾ ਕਿਉਂ ਟੇਕਿਆ ਜਾਂਦਾ ਹੈ? ਇਸ ਤਰੀਕੇ ਦੇ ਨਾਲ ਦੂਸਰਾ ਸਵਾਲ ਕੀਤਾ ਸੀ ਉਹਨਾਂ ਨੇ ਕਿ ਇਹ ਹਰ ਰੋਜ਼ ਇੱਕ ਹੀ ਬਾਣੀ ਪੜ੍ਹਨ ਨਾਲ ਸਾਨੂੰ ਕੀ ਮਿਲ ਜਾਵੇਗਾ? ਹਰ ਰੋਜ਼ ਇੱਕ ਹੀ ਬਾਣੀ ਕਿਉਂ ਪੜ੍ਹੀ ਜਾਂਦੀ ਹੈ? ਇਸ ਨਾਲ ਸਾਨੂੰ ਹਰ ਰੋਜ਼, ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ, ਜਿਹੜੇ ਮਨਮੁਖ ਹੁੰਦੇ ਹਨ ਹਮੇਸ਼ਾ ਹੀ ਇੱਦਾਂ ਦੇ ਸਵਾਲ ਕਰਦੇ ਹਨ, ਪਰ ਜਿਹੜੇ ਵੀਰ ਗੁਰਮੁਖ ਹੁੰਦੇ ਹਨ, ਗੁਰੂ ਨਾਲ ਸ਼ੁਰੂ ਤੋਂ ਹੀ, ਬਚਪਨ ਤੋਂ ਹੀ, ਪਹਿਲਾਂ ਦੇ ਜਨਮਾਂ ਤੋਂ ਹੀ ਜੁੜੇ ਹੁੰਦੇ ਹਨ, ਉਹਨਾਂ ਦਾ ਗੁਰੂ ਨਾਲ ਸੰਬੰਧ ਗਾੜ੍ਹਾ ਹੁੰਦਾ ਹੈ। ਪਹਿਲਾਂ ਤੋਂ ਹੀ ਗੁਰੂ ਪ੍ਰਤੀ ਸ਼ਰਧਾ, ਵਿਸ਼ਵਾਸ, ਬਾਣੀ ਉਹਨਾਂ ਦੇ ਅੰਦਰ ਘਰ ਕੀਤੀ ਹੁੰਦੀ ਹੈ। ਜਿਹੜਾ ਵਿਸ਼ਵਾਸ ਬਣਿਆ ਹੁੰਦਾ ਹੈ, ਉਹ ਇਹੋ ਜਿਹੀਆਂ ਗੱਲਾਂ ਕਦੇ ਨਹੀਂ ਪੁੱਛਦੇ ਤੇ ਨਾ ਹੀ ਕਰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਸ ਦਾ ਅਰਥ ਕੀ ਹੈ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਨੂੰ ਜਦੋਂ ਉਹਨੇ ਇਹ ਬਚਨ ਕੀਤੇ ਤੇ ਸੰਤ ਮਹਾਂਪੁਰਖ ਬੜੇ ਹੀ ਨਿਰਮਲ ਸੁਭਾਅ ਦੇ ਸਨ, ਬੜੇ ਹੀ ਪਿਆਰ ਨਾਲ ਉਸ ਨੂੰ ਸਮਝਾਉਣ ਲੱਗੇ, ਕਹਿਣ ਲੱਗੇ ਕਿ ਜਦੋਂ ਵੀ ਅਸੀਂ ਗੁਰੂ ਦੇ ਅੱਗੇ ਜਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨੱਕ ਨਮਸਤਕ ਹੁੰਦੇ ਹਾਂ, ਤਾਂ ਆਪਣਾ ਮੱਥਾ ਜਦੋਂ ਧਰਤੀ ਨਾਲ ਲਾਉਂਦੇ ਹਾਂ ਤੇ ਜਿੰਨੇ ਵੀ ਵਿਚਾਰ ਹੁੰਦੇ ਹਨ, ਕਹਿੰਦੇ ਆਪਣੇ ਮਨ ਦੇ ਅੰਦਰ, ਆਪਣੇ ਦਿਮਾਗ ਦੇ ਅੰਦਰ, ਮੱਥੇ ਅੰਦਰ ਉਹ ਚਲੇ ਜਾਂਦੇ ਹਨ। ਆਪਣੇ ਫੁਰਨੇ, ਉਤਾਰ ਚੜ੍ਹਾਵ ਜ਼ਿੰਦਗੀ ਦੇ ਜਿੰਨੇ ਵੀ, ਆਪਾਂ ਜਦੋਂ ਗੁਰੂ ਘਰੇ ਚਲਦੇ ਹਾਂ ਤਾਂ ਬਹੁਤ ਸਾਰੇ ਉਤਾਰ ਚੜ੍ਹਾਅ ਮਨ ਦੇ ਵਿੱਚ ਅੰਦਰ ਆਪਣੇ ਦਿਮਾਗ ਦੇ ਵਿੱਚ ਚੱਲਦੇ ਹੁੰਦੇ ਹਨ। ਜਦੋਂ ਵੀ ਆਪਣਾ ਮੱਥਾ ਧਰਤੀ ਨਾਲ ਛੂਹ ਜਾਂਦਾ ਹੈ, ਗੁਰੂ ਦੇ ਅੱਗੇ ਜਾ ਕੇ ਅਸੀਂ ਨਮਸਤਕ ਹੋ ਜਾਂਦੇ ਹਾਂ, ਉੱਥੇ ਹੀ ਆਪਣੇ ਜਿਹੜੇ ਵਿਚਾਰ ਹਨ ਉਹ ਬੰਦ ਹੋ ਜਾਂਦੇ ਹਨ, ਮਨ ਸ਼ਾਂਤ ਹੋ ਜਾਂਦਾ ਹੈ।
ਤੁਸੀਂ ਵੀ ਇਹ ਚੀਜ਼ ਨੋਟ ਕੀਤੀ ਹੋਵੇਗੀ ਕਿ ਜਦੋਂ ਵੀ ਅਸੀਂ ਗੁਰੂ ਘਰ ਜਾਂਦੇ ਹਾਂ, ਚਾਹੇ ਆਪਣੇ ਜਿਹੜੇ ਆਂਢ ਗੁਆਂਢ ਗੁਰੂ ਘਰ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਚਾਹੇ ਆਪਾਂ ਵੱਡੇ ਤੀਰਥ ਸਥਾਨਾਂ 'ਤੇ ਜਾਂਦੇ ਹਾਂ, ਆਪਣਾ ਮਨ ਹਮੇਸ਼ਾ ਫਿਰ ਸ਼ਾਂਤ ਰਹਿੰਦਾ ਹੈ। ਉੱਥੇ ਜਾ ਕੇ ਨਾ ਤਾਂ ਘਰ ਦੀ ਫਿਕਰ ਰਹਿੰਦੀ ਹੈ, ਨਾ ਹੀ ਕਿਸੇ ਕੰਮਕਾਰ ਦੀ ਤੇ ਨਾ ਹੀ ਆਪਣੇ ਕਾਰੋਬਾਰ ਦੀ, ਕਿਸੇ ਵੀ ਪ੍ਰਕਾਰ ਦੀ ਸਾਨੂੰ ਚਿੰਤਾ ਨਹੀਂ ਰਹਿੰਦੀ। ਇਹ ਚੀਜ਼ ਕਦੇ ਤੁਸੀਂ ਵੀ ਨੋਟ ਕੀਤੀ ਹੋਵੇਗੀ। ਫਿਰ ਦੂਸਰੇ ਪ੍ਰਸ਼ਨ ਦਾ ਜਵਾਬ ਦਿੰਦੇ ਹੋਏ ਆਖਦੇ ਹਨ, ਹਰ ਰੋਜ਼ ਸਾਨੂੰ ਪਾਠ ਕਿਉਂ ਕਰਨਾ ਚਾਹੀਦਾ ਹੈ? ਸੰਤ ਮਹਾਂਪੁਰਸ਼ ਜੀ ਉੱਥੇ ਫਿਰ ਬਚਨ ਕਰਦੇ ਹਨ ਸਿੱਖ ਨੂੰ ਸਮਝਾਉਂਦਿਆਂ ਹੋਇਆਂ ਕਿ ਜਦੋਂ ਆਪਾਂ ਆਪਣੇ ਮਨ ਦੇ ਅੰਦਰ ਜਨਮਾਂ ਦੀ ਮੈਲ ਜਿਹੜੀ ਹੁੰਦੀ ਹੈ, ਜਦੋਂ ਕੋਈ ਸਾਬਣ ਇੱਕ ਮੈਲੇ ਕੱਪੜੇ 'ਤੇ ਲੱਗਦਾ ਹੈ, ਪਹਿਲਾਂ ਉਸ ਕੱਪੜੇ ਦੇ ਉੱਤੇ ਜਿਹੜੀ ਮੈਲ ਹੁੰਦੀ ਹੈ ਉਹ ਉਗਲ ਜਾਂਦੀ ਹੈ, ਫਿਰ ਹੌਲੀ ਹੌਲੀ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਸ ਦੀ ਜਿਹੜੀ ਮੈਲ ਹੁੰਦੀ ਹੈ, ਗੰਦਗੀ ਹੁੰਦੀ ਹੈ, ਉਹ ਬਿਲਕੁਲ ਧੋਤੀ ਜਾਂਦੀ ਹੈ, ਨਿਕਲ ਜਾਂਦੀ ਹੈ। ਕਿਤੇ ਇੱਕ ਸਾਫ਼ ਸੁਥਰਾ ਜਦੋਂ ਪਾਣੀ ਉੱਪਰ ਅਸੀਂ ਪਾਉਂਦੇ ਹਾਂ ਤੇ ਕੱਪੜਾ ਸਾਫ਼ ਸੁਥਰਾ ਰਹਿੰਦਾ ਹੈ, ਉਹ ਪਾਣੀ ਵੀ ਫਿਰ ਸਾਫ਼ ਸੁਥਰਾ ਰਹਿੰਦਾ ਹੈ। ਐਸੇ ਤਰੀਕੇ ਦੇ ਨਾਲ ਜਿਹੜੀ ਬਾਣੀ ਹੈ, ਜਦੋਂ ਅਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਬਾਣੀ ਪੜ੍ਹਦੇ ਹਾਂ ਨਾ, ਤੇ ਆਪਣੇ ਮਨ ਦੇ ਵਿੱਚ ਉਹ ਫੁਰਨੇ ਆਉਣਗੇ ਜੋ ਕਦੇ ਆਪਾਂ ਕਦੇ ਬਹੁਤ ਘੱਟ ਸੋਚਦੇ ਹਾਂ। ਆਸੇ-ਪਾਸੇ ਫੁਰਨੇ ਜਾਂ ਮੈਲੇ ਫੁਰਨੇ ਵੀ ਆਉਣੇ ਸ਼ੁਰੂ ਹੋ ਜਾਂਦੇ ਹਨ। ਕਈ ਵੀਰ ਆਖਦੇ ਹਨ ਸਾਨੂੰ ਬਹੁਤੇ ਗੰਦੇ ਵਿਚਾਰ ਉਸ ਵੇਲੇ ਆਉਣੇ ਸ਼ੁਰੂ ਹੋ ਜਾਂਦੇ ਹਨ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਤੇ ਕਈ ਵੀਰ ਘਬਰਾ ਕੇ ਬਾਣੀ ਪੜ੍ਹਨੀ ਵੀ ਛੱਡ ਦਿੰਦੇ ਹਨ ਕਿ ਕਦੇ ਬਾਣੀ ਪੜ੍ਹਨੀ ਛੱਡਣੀ ਨਹੀਂ ਚਾਹੀਦੀ। ਸਾਧ ਸੰਗਤ ਜੀ, ਇਹ ਸਭ ਤੋਂ ਵੱਡੀ ਆਪਾਂ ਗਲਤੀ ਕਰਦੇ ਹਾਂ। ਸ਼ੁਰੂਆਤੀ ਦਿਨਾਂ ਦੇ ਵਿੱਚ ਆਪਣੇ ਅੰਦਰੋਂ ਜਦੋਂ ਮੈਲ ਉਗਲਦੀ ਹੈ, ਇਹ ਵਿਚਾਰ ਜਦੋਂ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਹਨ, ਜਦੋਂ ਆਤਮਾ ਦੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਇਹ ਆਪਣੇ ਅੰਦਰ ਵਿਚਾਰ ਆਉਂਦੇ ਹੀ ਰਹਿੰਦੇ ਹਨ। ਤੇ ਫਿਰ ਆਪਾਂ ਆਪਣੇ ਦਿਮਾਗ ਉੱਤੇ ਜ਼ੋਰ ਪਾਉਂਦੇ ਹਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀ, ਸਾਡਾ ਮਨ ਬੜਾ ਭਟਕਦਾ ਹੈ, ਸਾਡੇ ਅੰਦਰ ਫੁਰਨੇ ਬੜੇ ਗਲਤ ਆਉਂਦੇ ਹਨ, ਵਿਚਾਰ ਬਹੁਤ ਉਤਰਾਅ ਚੜ੍ਹਾਅ ਬਹੁਤ ਆਉਂਦੇ ਹਨ। ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਸਾਡੇ ਮਨ ਨੂੰ ਟਿਕਾਅ ਬਣਨਾ ਸ਼ੁਰੂ ਹੋ ਜਾਂਦਾ ਹੈ। ਆਪ ਜੀ ਦੀ ਕਿਰਪਾ ਦੇ ਨਾਲ ਬਾਣੀ ਨਾਲ ਸਾਡਾ ਮਨ ਜਿਹੜਾ ਹੈ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸਾਡਾ ਧਿਆਨ ਜਿਹੜਾ ਹੈ ਆਪ ਜੀ ਦੇ ਚਰਨਾਂ ਵਿੱਚ ਲੱਗਣਾ ਸ਼ੁਰੂ ਹੋ ਜਾਵੇ। ਤੇ ਫਿਰ ਤੁਸੀਂ ਨੋਟ ਕੀਤਾ ਵੀ ਹੋਵੇਗਾ ਕਿ ਹੌਲੀ ਹੌਲੀ ਆਪਾਂ ਜਿਵੇਂ ਪੰਜ ਸੱਤ ਪੌੜੀਆਂ ਪੜ੍ਹ ਲੈਂਦੇ ਹਾਂ ਜਾਂ ਪੰਕਤੀਆਂ ਪੜ੍ਹ ਲੈਂਦੇ ਹਾਂ ਜਾਂ ਅਸ਼ਟਪਦੀਆਂ ਪੜ੍ਹ ਲੈਂਦੇ ਹਾਂ ਤੇ ਆਪਣਾ ਮਨ ਟਿਕਿਆ ਰਹਿੰਦਾ ਹੈ। ਫਿਰ ਆਪਣਾ ਮਨ ਭਟਕ ਜਾਂਦਾ ਹੈ ਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਾਂ ਤਾਂ ਬਾਣੀ ਪੜ੍ਹ ਰਹੇ ਸੀ, ਆਪਾਂ ਕਿਹੜੇ ਫੁਰਨਿਆਂ ਦੇ ਵਿੱਚ ਆ ਚੁੱਕੇ ਹਾਂ। ਫਿਰ ਆਪਾਂ ਮਨ ਉੱਥੇ ਹੌਲੀ ਹੌਲੀ ਲੈ ਕੇ ਆਉਂਦੇ ਹਾਂ। ਫਿਰ ਇਸੇ ਤਰ੍ਹਾਂ ਆਪਾਂ ਇੱਕ ਇਕਾਦਾ ਕਰਦਿਆਂ ਕਰਦਿਆਂ ਖਿੱਚਾ ਤਾਣੀ ਪਾਠ ਦੇ ਨਾਲ ਆਪਣੇ ਮਨ ਦੇ ਨਾਲ ਕਰਦੇ ਹੀ ਰਹਿੰਦੇ ਹਾਂ। ਤੇ ਪਾਠ ਕਰਨ ਲੱਗਿਆਂ ਅਸੀਂ ਸੋਚਦੇ ਹਾਂ ਕਿ ਸਾਡਾ ਮਨ ਕਿਉਂ ਭਟਕਦਾ ਹੈ। ਫਿਰ ਆਪਾਂ ਮਨ ਨੂੰ ਉੱਥੇ ਹੀ ਲੈ ਕੇ ਆਉਂਦੇ ਹਾਂ, ਗੁਰੂ ਨਾਲ ਜੋੜਦੇ ਹਾਂ।
ਇਸੇ ਤਰ੍ਹਾਂ ਕਰਕੇ ਫਿਰ ਹੌਲੀ ਹੌਲੀ ਜਿਹੜਾ ਆਪਣਾ ਮਨ ਹੈ ਉਹ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਣਾ ਮਨ ਗੁਰੂ ਦੀ ਬਾਣੀ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ, ਫਿਰ ਆਤਮਾ ਸ਼ਾਂਤ ਰਹਿਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਅੰਦਰ ਸਬਰ ਸੰਤੋਖ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਜਦੋਂ ਆਪਾਂ ਬਾਣੀ ਪੜ੍ਹਦੇ ਪੜ੍ਹਦੇ ਰਹਿੰਦੇ ਹਾਂ ਤੇ ਫਿਰ ਆਪਾਂ ਨੂੰ ਇਹ ਵੀ ਸਮਝ ਆ ਜਾਂਦਾ ਹੈ ਕਿ ਜੋ ਵੀ ਆਪਣੇ ਨਾਲ ਹੋ ਰਿਹਾ ਹੈ ਇਹ ਮੇਰੇ ਕਰਮਾਂ ਦੇ ਕਰਕੇ ਹੈ। ਜਿਹੜੀ ਵੀ ਆਪਾਂ ਅੱਗੇ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਉਹ ਫਿਰ ਸਾਡੀ ਕਿਸਮਤ ਨੂੰ ਚਮਕਾ ਦਿੰਦੀ ਹੈ ਤੇ ਸਿਰਫ ਬਾਣੀ ਨਾਲ ਹੀ ਆਪਾਂ ਆਪਣੇ ਕਰਮ ਬਦਲ ਸਕਦੇ ਹਾਂ। ਗੁਰੂ ਮਹਾਰਾਜ ਜੀ ਫਿਰ ਆਪਾਂ ਨੂੰ ਉਹਨਾਂ ਮਾੜੇ ਕਰਮਾਂ ਤੋਂ ਦੂਰ ਕਰ ਦਿੰਦੇ ਹਨ। ਕੋਈ ਨਾ ਕੋਈ ਬਹਾਨਾ ਬਣਾ ਦਿੰਦੇ ਹਨ ਇਹੋ ਜਿਹੇ ਲੋਕਾਂ ਤੋਂ ਦੂਰ ਕਰਨ ਦਾ। ਤੁਸੀਂ ਆਪਣੇ ਆਸ-ਪਾਸ ਵੀ ਇਹ ਜ਼ਰੂਰ ਗੱਲ ਨੋਟ ਕੀਤੀ ਹੋਵੇਗੀ ਕਿ ਬਾਣੀ ਪੜ੍ਹਨ ਤੋਂ ਬਾਅਦ ਉਹਨਾਂ ਦੇ ਅੰਦਰ ਬਹੁਤ ਸਾਰੇ ਲੋਕਾਂ ਦੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਹਨ। ਉਹ ਮਾੜੇ ਕਰਮਾਂ ਤੋਂ ਬਚਣਾ ਸ਼ੁਰੂ ਕਰ ਦਿੰਦੇ ਹਨ, ਹੌਲੀ-ਹੌਲੀ ਸਾਧ ਸੰਗਤ ਕਰਨੀ ਸ਼ੁਰੂ ਕਰ ਦਿੰਦੇ ਹਨ। ਫਿਰ ਗੁਰੂ ਮਹਾਰਾਜ ਜੀ ਦੀ ਆਪਣੇ ਤੇ ਕਿਰਪਾ ਹੋ ਜਾਂਦੀ ਹੈ। ਜਿਹੜੇ ਅੰਦਰ ਆਪਣੇ ਆਪ ਮਾੜੇ ਕਰਮ ਕਰਦੇ ਹਾਂ, ਆਪਣੇ ਅੰਦਰ ਮਾੜੇ ਫੁਰਨੇ ਆਉਂਦੇ ਹਨ, ਚਾਹੇ ਵੀਰ ਹਨ ਜਿਵੇਂ ਨਸ਼ਿਆਂ 'ਚ ਪਏ ਹਨ, ਚਾਹੇ ਸ਼ਰਾਬ ਪੀਂਦੇ ਹਨ, ਸ਼ਰਾਬ ਪੀ ਕੇ ਘਰ ਵਿੱਚ ਕਲੇਸ਼ ਕਰਦੇ ਹਨ। ਜਦੋਂ ਉਹਨਾਂ ਦੇ ਕੰਨਾਂ ਵਿੱਚ ਬਾਣੀ ਪੜ੍ਹਨੀ ਸ਼ੁਰੂ ਹੋ ਜਾਵੇਗੀ, ਜਦੋਂ ਉਹ ਬਾਣੀ ਨੂੰ ਪੜ੍ਹਨ ਲੱਗ ਜਾਣਗੇ, ਗੁਰੂ ਘਰ ਜਾਣਾ ਸ਼ੁਰੂ ਕਰ ਦੇਣਗੇ, ਤੇ ਆਪਾਂ ਵੇਖਦੇ ਹਾਂ ਕਿ ਉਹ ਨਸ਼ੇ ਤੋਂ ਦੂਰ ਰਹਿਣਾ ਸ਼ੁਰੂ ਕਰ ਦਿੰਦੇ ਹਨ। ਚਾਹੇ ਕੋਈ ਸ਼ਰਾਬ ਪੀਂਦਾ ਹੈ, ਉਸਨੇ ਸ਼ਰਾਬ ਦਾ ਨਸ਼ਾ ਫਿਰ ਛੱਡ ਦੇਣਾ ਹੈ। ਇੱਕ ਹੁਣ ਬਹੁਤ ਹੀ ਸੋਹਣਾ ਉਸਨੇ ਅੰਮ੍ਰਿਤ ਛਕ ਲਿਆ ਹੈ ਤੇ ਇੱਕ ਗੁਰਮੁਖ ਵੀਰ ਬਣ ਜਾਵੇਗਾ। ਸੇਵਾ ਵੀ ਕਰਦਾ ਹੈ ਉਹ ਵਿਅਕਤੀ, ਫਿਰ ਉਸ ਦੀ ਜ਼ਿੰਦਗੀ ਆਪਾਂ ਬਦਲਦਿਆਂ ਹੋਇਆਂ ਵੇਖਦੇ ਵੀ ਹਾਂ। ਇਹ ਸੱਚ ਹੈ। ਜਦੋਂ ਵੀ ਆਪਾਂ ਬਾਣੀ ਨਾਲ ਜੁੜਦੇ ਹਾਂ, ਸਾਡੇ ਸੁਭਾਅ ਵਿੱਚ ਫਿਰ ਚੇਂਜ ਆਉਣੇ ਸ਼ੁਰੂ ਹੋ ਜਾਂਦੇ ਹਨ। ਜਿਹੜੀਆਂ ਮਾੜੀਆਂ ਆਦਤਾਂ ਹੁੰਦੀਆਂ ਹਨ, ਭਾਵੇਂ ਚੁਗਲੀ ਕਰਨਾ, ਮਾੜਾ ਸੋਚਣਾ ਤੇ ਮਾੜੇ ਕਰਮ ਕਰਨੇ, ਮਾੜੀਆਂ ਆਦਤਾਂ ਜਿਹੜੀਆਂ ਵੀ ਸਾਨੂੰ ਪਈਆਂ ਹੁੰਦੀਆਂ ਹਨ, ਇਹ ਤੁਸੀਂ ਵੇਖਿਆ ਹੋਵੇਗਾ ਜਦੋਂ ਅਸੀਂ ਬਾਣੀ ਪੜ੍ਹਨ ਲੱਗ ਜਾਂਦੇ ਹਾਂ, ਗੁਰੂ ਘਰ ਜਾਣ ਲੱਗਦੇ ਹਾਂ ਜਾਂ ਸੇਵਾ ਕਰਦੇ ਹਾਂ ਜਾਂ ਕਿਸੇ ਵੀ ਤੀਰਥ ਸਥਾਨ ਦੇ ਨਾਲ ਜੁੜ ਜਾਂਦੇ ਹਾਂ, ਫਿਰ ਜਿਹੜੀਆਂ ਮਾੜੀਆਂ ਆਦਤਾਂ ਹੁੰਦੀਆਂ ਹਨ ਉਹ ਸਾਡੇ ਮਨ ਦੇ ਅੰਦਰੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹ ਚੀਜ਼ਾਂ ਤੁਸੀਂ ਵੀ ਬਹੁਤ ਜ਼ਿਆਦਾ ਨੋਟ ਕੀਤੀਆਂ ਹੋਣਗੀਆਂ। ਉਹ ਇੱਕ ਚੰਗੇ ਰਸਤੇ ਤੇ ਲੋਕ ਪੈ ਜਾਂਦੇ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਅਸਲ ਸੱਚਾਈ ਸਮਝ ਆ ਜਾਂਦੀ ਹੈ। ਫਿਰ ਆਪਾਂ ਨੂੰ ਵੀ ਇਹ ਸਮਝ ਆ ਜਾਵੇਗੀ ਕਿ ਜੋ ਵੀ ਮੇਰੇ ਨਾਲ ਘਟ ਰਿਹਾ ਹੈ, ਚੰਗਾ ਹੈ ਜਾਂ ਮਾੜਾ ਹੈ, ਇਹ ਮੇਰੇ ਕਰਮਾਂ ਦੇ ਕਰਕੇ ਹੈ। ਬਸ ਜੇ ਕੋਈ ਆਪਣੀ ਕਿਸਮਤ ਬਦਲ ਸਕਦਾ ਹੈ, ਉਹ ਹੈ ਜੀ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਜਾਂ ਗੁਰੂ ਦੀ ਬਾਣੀ, ਜਿਸ ਨਾਲ ਆਪਾਂ ਜੁੜ ਕੇ ਹਰ ਰੋਜ਼ ਅਰਦਾਸ ਕਰਕੇ ਆਪਣੀ ਬਾਣੀ ਦੇ ਵਿੱਚ ਹੋਣ ਵਾਲੇ ਉਤਰਾਵ ਚੜ੍ਹਾਵ, ਜੋ ਵੀ ਘਰ ਦੇ ਵਿੱਚ ਕਲੇਸ਼ ਹਨ, ਉਹ ਅਸੀਂ ਮਿਟਾ ਸਕਦੇ ਹਾਂ। ਤਾਂ ਸਿਰਫ ਬਾਣੀ ਦੇ ਨਾਲ ਹੀ ਜੇ ਕੋਈ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਸਕਦੇ ਹਾਂ, ਉਹ ਵੀ ਬਾਣੀ ਨਾਲ ਹੀ। ਇਸ ਕਰਕੇ ਸਾਧ ਸੰਗਤ ਜੀ, ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਘਰ ਵਿੱਚ ਗੁਰਬਾਣੀ ਲਗਾ ਕੇ ਰੱਖੋ, ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜੋ, ਪਰਿਵਾਰ ਨੂੰ ਵੀ ਆਪ ਜੋੜਨ ਲਈ ਆਖੋ। ਸੇਵਾ ਤੇ ਸਿਮਰਨ ਤਿੰਨੇ ਹੀ ਚੀਜ਼ਾਂ ਗੁਰੂ ਤੋਂ ਮੰਗਣੀਆਂ ਚਾਹੀਦੀਆਂ ਹਨ। ਦਾਨ ਵੀ ਗੁਰੂ ਤੋਂ ਮੰਗਣਾ ਚਾਹੀਦਾ ਹੈ। ਸਾਨੂੰ ਦਾਨ ਕਰਨ ਵਾਲੇ ਵੀ ਪਰਮਾਤਮਾ ਜੀ ਬਣਾ ਦਿਓ। ਆਪ ਜੀ ਦੀ ਕਿਰਪਾ ਤੇ ਰਹਿਮਤ ਸਾਨੂੰ ਹਮੇਸ਼ਾ ਹੀ ਆਪਣੇ ਸਿਰ ਤੇ ਚਾਹੀਦੀ ਹੈ। ਪਰਮਾਤਮਾ ਜੀ ਦਾ ਹਰ ਵੇਲੇ ਹਰ ਚੀਜ਼ ਲਈ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੀ ਰਿਹਾ ਕਰੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਮੰਗ ਕੇ ਸੌਂਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।